ਕਰ ਆਉਣ ਤੋਂ ਬਾਅਦ ਮਾਤਾ ਚਰਨਕੌਰ ਜੀ ਨੇ ਛੋਟੇ ਸ਼ੋਭ ਅਤੇ ਸਿੱਧੂ ਬਾਰੇ ਕੀ ਕਿਹਾ ਪੂਰੀ ਖਬਰ ਜਾਣ ਲਈ ਵੀਡੀਓ ਦੇ ਅਖੀਰ ਤੱਕ ਜਰੂਰ ਬਨੇ ਰਹੋ ਸਭ ਤੋਂ ਪਹਿਲਾਂ ਤਾਂ ਸਾਰੇ ਸਿੱਧੂ ਦੇ ਚਾਹਣ ਵਾਲਿਆਂ ਨੂੰ ਇੱਕ ਖੁਸ਼ਖਬਰੀ ਦੱਸ ਦਈਏ ਕਿ ਮਾਤਾ ਚਰਨਕੌਰ ਜੀ ਅਤੇ ਛੋਟਾ ਸ਼ੋਭ ਬਿਲਕੁਲ ਤੰਦਰੁਸਤ ਅਤੇ ਠੀਕ ਹਨ ਕਾਫੀ ਅਫਵਾਹਾਂ ਸੋਸ਼ਲ ਮੀਡੀਆ ਤੇ ਉੱਡ ਰਹੀਆਂ ਸਨ ਕਿ ਮਾਤਾ ਚਰਨ ਕੌਰ ਜੀ ਬਿਮਾਰ ਹੋ ਗਈ ਸੀ ਉਹ ਸਭ ਝੂਠੀਆਂ ਅਤੇ ਫੇਕ ਹਨ ਮਾਤਾ ਚਰਨ ਕੌਰ ਜੀ ਬਿਲਕੁਲ ਠੀਕ ਹਨ ਖੈਰ ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪਣੀ ਅਗਲੀ ਖਬਰ ਬਾਰੇ ਹਾਲ ਹੀ ਦੇ ਵਿੱਚ ਛੋਟੇ ਸ਼ਬਦਿਕਰ ਆਉਣ ਤੋਂ ਬਾਅਦ ਮਾਤਾ ਚਰਨ ਕੌਰ ਜੀ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ ਜਿਸ ਵਿੱਚ ਮਾਤਾ ਜੀ ਨੇ ਕਿਹਾ ਕਿ ਅਸੀਂ ਹੁਣ ਬਹੁਤ ਖੁਸ਼ਾਂ ਤੇ ਸਾਰੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀਆਂ ਅਰਦਾਸਾਂ ਸਦਕਾ ਮੇਰਾ ਪੁੱਤ ਵਾਪਸ ਆਇਆ ਹੈ ਇਸ ਤੋਂ ਬਾਅਦ ਮਾਤਾ ਜੀ ਨੇ ਇੱਕ ਹੋਰ ਵੀ ਗੱਲ ਦੱਸੀ ਕਿ ਜਦੋਂ ਛੋਟਾ ਛੁਬ ਬਠਿੰਡੇ ਐਡਮਿਟ ਸੀ ਤਾਂ ਉਸ ਸਮੇਂ ਉਹਨਾਂ ਨੂੰ ਇੱਕ ਸੁਪਨਾ ਆਇਆ ਸੀ ਜੋ ਸਿੱਧੂ ਬਾਰੇ ਸੀ ਕਿ ਉਹਨਾਂ ਨੂੰ ਸੁਪਨੇ ਵਿੱਚ ਬਾਈ ਸਿੱਧੂ ਦਿਖਾਈ ਦਿੱਤਾ ਜਿਵੇਂ ਮਾਤਾ ਜੀ ਇੱਕ ਗੱਲ ਕੈਮਰੇ ਸਾਹਮਣੇ ਕਰ ਰਹੇ ਸਨ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਕਿਉਂਕਿ ਭਾਵੇਂ ਉਹਨਾਂ ਦੇ ਘਰ ਅਲੱਖ ਖੁਸ਼ੀਆਂ ਆ ਜਾਣ ਪਰ ਸਿੱਧੂ ਵਾਲਾ ਗਮ ਹਮੇਸ਼ਾ ਦਿਲ ਵਿੱਚ ਚੁਬਦਾ ਰਹੇਗਾ ਬਾਈ ਸਿੱਧੂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ ਛੋਟਾ ਸ਼ਬ ਬੱਪੂ ਬਲਕੌਰ ਅਤੇ ਮਾਤਾ ਚਰਨ ਗੌਰ ਜੀ ਦੇ ਗਮ ਜ਼ਰੂਰ ਭਰ ਸਕਦਾ ਪਰ ਜੜੋਂ ਨਹੀਂ ਖਤਮ ਕਰ ਸਕਦਾ ਹੁਣ ਪ੍ਰਮਾਤਮਾ ਅੱਗੇ ਸਾਡੀ ਇਹ ਅਰਦਾਸ ਹੈ ਕਿ ਇਸ ਪਰਿਵਾਰ ਉੱਪਰ ਆਪਣਾ ਮੇਰ ਪਰ ਹੱਥ ਰੱਖੇ ਅਤੇ ਛੋਟੇ ਸ਼ੁਭ ਦੀ ਉਮਰ ਲੰਮੀ ਕਰੇ ਹੁਣ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਹਨ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਕੇ ਜਾਓ ਧੰਨਵਾਦ